ਲਓ ਜੀ, ਸੀਜ਼ਨ ਹੋ ਗਿਆ ਖਤਮ ਤੇ ਆਪਾਂ ਲੱਗੇ ਹੋਏ ਆ ਮਸ਼ੀਨ ਦੀ ਸਫਾਈ ਕਰਨ, ਠੀਕ ਹੈ। ਤੇ ਪਹਿਲਾਂ ਆਪਾਂ ਅੜੰਗਾ ਹੀ ਕੱਢਤਾ ਹੱਥ ਨਾਲ ਮੋਟਾ ਮੋਟਾ ਸਾਰਾ ਆਲੇ ਦੁਆਲੇ ਤੇ ਸਾਰਾ ਤਾਰਤਾ। ਹੁਣ ਆਹ ਦੇਖੋ, ਤੇ ਮੈਂ ਇੱਧਰ ਲੱਗ ਰਿਹਾ, ਉਹ ਲੱਗ ਰਿਹਾ ਉੱਪਰ ਹਵਾ ਮਾਰਨ, ਤੇ ਹਵਾ ਹੁਵਾ ਮਾਰ ਕੇ ਹੁਣ ਸਾਫ਼ ਹੋ ਜਾਊ। ਆਹ ਸਾਰਾ ਦੇਖੋ ਖੋਲ੍ਹਿਆ ਹੋਇਆ ਵਿੱਚੋਂ, ਕੇਰਾਂ ਸਾਰਾ ਹੱਥ ਨਾਲ ਅੜੰਗਾ ਕੱਢਤਾ ਬਾਹਰ, ਹੁਣ ਉੱਪਰੋਂ ਡਿੱਗੀ ਜਾਂਦਾ, ਹੁਣ ਸਾਰੀ ਸਾਫ਼ ਕਰ ਦਾਂਗੇ। ਆਪਾਂ ਧੋਂਦੇ ਨਹੀਂ ਬਾਈ, ਇਕੱਲੀ ਸਾਫ਼ ਕਰਦੇ ਆ, ਹਵਾ ਮਾਰਦੇ, ਫਿਰ ਇਹਨੂੰ ਤਰਪਾਲ ਤਰਪੂਲ ਪਾ ਕੇ ਢੱਕ ਦਾਂਗੇ। ਬਸ ਹਵਾ ਨਾਲ ਅੜੰਗਾ ਸਾਰਾ ਉਤਰ ਜੂਗਾ, ਸਾਫ਼ ਹੋ ਜੂ, ਤਰਪਾਲ ਪੈ ਗਈ, ਫਿਰ ਕੋਈ ਚੱਕਰ ਨਹੀਂ। ਬਾਕੀ ਫਿਰ ਰਿਪੇਅਰ 'ਚ ਮਾੜੀ ਮੋਟੀ ਸਾਫ਼ ਕਰਕੇ ਫਿਰ ਰਿਪੇਅਰ ਕਰਦੇ ਆਂ। ਧੋਂਦੇ ਆਪਾਂ ਘੱਟ ਆ। ਇਹਨੂੰ ਮੈਂ ਲੱਗ ਰਿਹਾ ਸਾਫ਼ ਕਰਨ, ਇਹਨੂੰ ਲੱਗਿਆ ਹੋਇਆ ਉਹ ਆਪਣਾ ਬੰਦਾ, ਤੇ ਸਾਰੀ ਸਾਫ਼ ਕਰਦਾ।